ਵਿਸ਼ਵ ਵਾਤਾਵਰਣ ਦਿਵਸ ਦੇ ਮੌਕੇ ਤੇ ਨਗਰ ਨਿਗਮ ਕਪੂਰਥਲਾ ਦੇ ਆਈਏਐਸ ਅਧਿਕਾਰੀ ਨਿਗਮ ਕਮਿਸ਼ਨਰ ਅਨੁਪਮ ਕਲੇਰ ਨੇ ਨਗਰ ਨਿਗਮ ਦਫ਼ਤਰ ਸ਼ਾਲੀਮਾਰ ਬਾਗ ਕਪੂਰਥਲਾ ਤੋਂ ਲਗਭਗ 4000 ਪੌਦੇ ਲਗਾਉਣ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਤੇ ਨਗਰ ਨਿਗਮ ਦੇ ਕਪੂਰਥਲਾ ਦੇ ਹੋਰ ਅਧਿਕਾਰੀ ਵੀ ਉਹਨਾਂ ਨਾਲ ਮੌਜੂਦ ਸਨ।
ਬੂਟੇ ਹੈਗੇ ਆ ਔਰ ਅਸੀਂ ਇਹ ਬੂਟੇ ਪੂਰੇ ਸਾਲ ਦੇ ਵਿੱਚ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਲਗਾਉਂਗੇ। ਸਭ ਤੋਂ ਪਹਿਲੇ ਸ਼ੁਰੂਆਤ ਅਸੀਂ ਇੱਥੇ ਸ਼ਾਲੀਮਾਰ ਗਾਰਡਨ 'ਚ ਕੀਤੀ ਹੈਗੀ ਆ ਔਰ ਮੈਨੂੰ ਉਮੀਦ ਹੈ ਕਿ ਸਾਰੇ ਜਿਹੜੇ ਸਿਟੀਜ਼ਨਸ ਹੈਗੇ ਆ ਕਪੂਰਥਲੇ ਦੇ, ਉਹ ਜ਼ਰੂਰ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦੇਣਗੇ।
ਮੈਡਮ, ਇਸ ਤੋਂ ਇਲਾਵਾ ਜਿਵੇਂ ਕਿ ਵਾਤਾਵਰਨ ਨੂੰ ਹੋਰ ਕਹਿ ਲਓ ਕਿ ਹਰਿਆ ਭਰਿਆ ਰੱਖਣ ਲਈ ਆਮ ਲੋਕਾਂ ਨੂੰ ਵੀ ਕੋਈ ਅਪੀਲ ਕਰਨਾ ਚਾਹੋਗੇ?
ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਜ਼ਰੂਰ ਤੁਸੀਂ ਸਾਡੀ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ ਔਰ ਬੂਟੇ ਜਿਹੜੇ ਹੈਗੇ ਅਸੀਂ ਫ੍ਰੀ ਵੀ ਵੰਡਾਂਗੇ ਔਰ ਆ ਕੇ ਇਹਨਾਂ ਨੂੰ ਸੰਭਾਲ ਵੀ ਕਰਨ ਔਰ ਲਗਾਉਣ ਵੀ।
ਇਸ ਤੋਂ ਇਲਾਵਾ ਮੈਡਮ, ਨਗਰ ਨਿਗਮ ਵੱਲੋਂ ਹੋਰ ਕਿਹੜੇ ਕਿਹੜੇ ਟਾਰਗੇਟ ਕਿਹੜਾ ਕੋਈ ਨਿਰਧਾਰਿਤ ਕੀਤੇ ਗਏ ਜਿੱਥੇ ਕਿ ਬੂਟੇ ਲਗਾਏ ਜਾਣਗੇ?
ਅਸੀਂ ਸ਼ਹਿਰ ਦੇ ਸਾਰੇ ਪਾਰਕਸ ਦੇ ਵਿੱਚ ਲਗਾਉਂਗੇ ਔਰ ਸਾਡੇ ਜਿਹੜੇ ਵਾਟਰ ਦੇ ਟੈਂਕ ਹੈਗੇ ਆ, ਜਿੱਥੇ ਲੱਗੇ ਹੋਏ ਸਾਡੇ ਟਿਊਬਵੈੱਲ, ਉੱਥੇ ਲਗਾਉਂਗੇ। ਇਸ ਤੋਂ ਇਲਾਵਾ ਜਿੱਥੇ ਜਿੱਥੇ ਵੀ ਗ੍ਰੀਨ ਬੈਲਟ ਸਾਡੀਆਂ ਹੈਗੀਆਂ ਆ ਔਰ ਖਾਲੀ ਏਰੀਆਜ਼ ਹੈਗੇ ਸਰਕਾਰੀ, ਉਹਨਾਂ ਦੇ ਵਿੱਚ ਅਸੀਂ ਬੂਟੇ ਲਗਾਉਂਗੇ।